ਸਾਲੇ ਐਸੋਸੀਏਸ਼ਨ ਬਣਾਈ ਫਿਰਦੇ ਨੇ। ਆ ਚੀਮੇ ਉਹਨਾਂ ਨੇ ਐਸੋਸੀਏਸ਼ਨ ਬਣਾ ਲਈ, ਵਿੱਚ ਸ਼ਿਵੰਦਰ ਮਾਲ ਨੂੰ ਮੈਂ ਉਦੋਂ ਕਿਹਾ, ਮੈਂ ਕਿਹਾ ਉਹਦਾ ਕੁਝ ਕਰ ਲਓ। ਹਾਂ ਹਾਂ ਭਾਜੀ, ਜ਼ਰੂਰ ਕਰਾਂਗੇ। ਉਹ ਵਿਚਾਰਾ ਉੱਥੇ ਰੁਲਦਾ ਪਿਆ ਤੇ ਜਿੱਦਣ ਉਹ ਮਰ ਗਿਆ, ਉਦੋਂ ਕਹਿੰਦਾ ਲਓ ਜੀ, ਤਿੰਨ ਸੌ ਪੈਂਹਠ ਫਿਲਮਾਂ ਦਾ ਮਾਲਕ ਚਲਾ ਗਿਆ ਜੀ, ਬੜਾ ਦੁੱਖ ਹੋਇਆ। ਇਹ ਸਾਲੀ ਡਰਾਮੇਬਾਜ਼ੀ ਕਦ ਤੱਕ ਚੱਲਣੀ ਹੈ? ਜੇ ਜ਼ਿੰਦਗੀ ਤੁਹਾਨੂੰ ਕਿਸੇ ਨਾਲ ਪਿਆਰ ਹੈ, ਤੁਸੀਂ ਕਿਸੇ ਨੂੰ ਜ਼ਿੰਦਗੀ ਦੇ ਵਿੱਚ ਕਿਸੇ ਨੂੰ ਆਪਣੀ ਹਿੱਕ ਨਾਲ ਲਾਓਗੇ। ਤੁਹਾਡਾ ਮਾਂ ਪਿਓ ਮਰ ਰਿਹਾ ਹੈ, ਤੁਹਾਡੇ ਸੀਨੀਅਰਸ ਮਰ ਰਹੇ ਨੇ, ਤੁਹਾਨੂੰ ਕੋਈ ਪਰਵਾਹ ਨਹੀਂ, ਲੇਕਿਨ ਜਿੱਦਣ ਉਹ ਮਰ ਜਾਂਦੇ ਨੇ, ਉਦੋਂ ਤੁਸੀਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ ਹੋ। ਤੇ ਐਮ ਐਚ ਵਨ ਵਾਲਿਆਂ ਨੇ ਕੱਲ੍ਹ ਜੀ ਮੇਰਾ ਆਪਣਾ ਫੋਨੋਂ ਕੱਟਤਾ। ਮੈਂ ਚੱਲ ਕੋਈ ਫਰਕ ਨਹੀਂ ਪੈਂਦਾ, ਮੈਂ ਤਾਂ ਸੱਚ ਕਹਿੰਦਾ। ਮੈਂ ਪੁੱਛਣਾ ਚਾਹੁੰਦਾ, ਐਸੋਸੀਏਸ਼ਨਾਂ ਕਾਹਦੇ ਵਾਸਤੇ ਬਣਾਈਆਂ? ਪੈਸੇ ਇਕੱਠੇ ਕਰਨ ਵਾਸਤੇ। ਆਪ ਦੇ ਆਪ ਦੇ ਸਿਵੇ ਆਪ ਤਿਆਰ ਕਰ ਲਓ, ਕਿਉਂਕਿ ਤੁਹਾਨੂੰ ਵੀ ਕਿਸੇ ਨੇ ਚੱਕ ਕੇ ਕਿਤੇ ਸਿਵਿਆਂ 'ਚ ਲੈ ਕੇ ਨਹੀਂ ਜਾਣਾ, ਬੁੱਢੇ ਸਭ ਨੇ ਹੋ ਜਾਣਾ। ਲੇਕਿਨ ਇੱਥੇ ਕੋਈ ਕਿਸੇ ਨਾਲ ਪਿਆਰ ਨਹੀਂ ਕਰਦਾ। ਦੁੱਖ ਮੈਨੂੰ ਇਸ ਗੱਲ ਦਾ, ਜਾਂ ਤਾਂ ਤੁਸੀਂ ਦੁੱਖ ਪ੍ਰਗਟ ਕਰੋ ਨਾ। ਹਾਂਜੀ, ਮਿੱਤਲ ਸਾਹਿਬ ਚਲੇ ਗਏ, ਕੱਲ ਨੂੰ ਸਤੀਸ਼ ਕੌਲ ਮਰ ਜਾਊਗਾ, ਕੱਲ ਨੂੰ ਕੋਈ ਹੋਰ ਚਲਾ ਜਾਊਗਾ, ਉਹ ਠੀਕ ਹੈ ਜੀ, ਚਲਾ ਗਿਆ ਜੀ ਬੰਦਾ, ਬਹੁਤ ਵਧੀਆ ਗੱਲ ਹੈ ਵੀ ਅਸੀਂ ਉਹਨੂੰ ਪੁੱਛਿਆ ਨਹੀਂ। ਕੋਈ ਬੰਦਾ ਇਹ ਗੱਲ ਨਹੀਂ ਕਹਿੰਦਾ ਕਿ ਜੀ ਅਸੀਂ ਤਾਂ ਜਿਉਂਦੇ ਜੀ ਉਹਦੀ ਉਹਨੂੰ ਪੁੱਛ ਨਹੀਂ ਕੀਤੀ, ਸਾਡੀ ਗਲਤੀ ਹੈ, ਅਸੀਂ ਮਾਫੀ ਮੰਗਣਾ ਚਾਹੁੰਦੇ। ਨਹੀਂ, ਪਰ ਅੱਜ ਸਾਰੇ ਦੁੱਖ ਪ੍ਰਗਟ ਕਰ ਰਹੇ ਆ। ਸਾਰੇ ਕਰੇ ਬੜੇ ਵਧੀਆ ਬੰਦੇ ਸੀ, ਬੜੇ ਕਮਾਲ ਦੇ ਬੰਦੇ ਸੀ। ਉਹ ਜਿਉਂਦੇ ਜੀ ਤੁਸੀਂ ਆਪਣੇ ਸੀਨੀਅਰ ਐਕਟਰ ਜਿਹੜੇ ਬੁੱਢੇ ਸਭ ਨੇ ਹੋਣਾ, ਮੈਂ ਵੀ ਹੋਣਾ, ਸਭ ਨੇ ਹੋਣਾ, ਐਟਲੀਸਟ ਜਦ ਜਿਉਂਦੇ ਹੋ ਤੁਸੀਂ ਤਦ ਤੱਕ ਇੱਕ ਦੂਜੇ ਦੇ ਨਾਲ ਤੁਸੀਂ ਤੁਰ ਕੇ ਚੱਲੋ। ਅੱਜ ਮਿੱਤਲ ਸਾਹਿਬ ਚਲੇ ਗਏ, ਕੱਲ ਨੂੰ ਕੋਈ ਹੋਰ ਚਲਾ ਜਾਊਗਾ, ਬੜਾ ਦੁੱਖ ਹੋਇਆ ਜੀ। ਤੇ ਮੈਨੂੰ ਦੱਸੋ ਵੀ ਤੁਸੀਂ ਕੀਤਾ ਕੀ? ਸੋ ਮੈਂ ਸਮਝਦਾ ਜਾਂ ਤਾਂ ਤੁਸੀਂ ਪ੍ਰੇਮ ਆ ਜਿਹੜਾ ਢੋਂਗ ਹੈ ਨਾ, ਬੰਦ ਕਰ ਦਿਓ। ਇਹ ਸਭ ਢੋਂਗ ਹੈ। ਇਹ ਉਹ ਹਾਲ ਹੈ ਕਿ ਪੁਰਾਣੇ ਜ਼ਮਾਨੇ 'ਚ ਕੋਈ ਬੁੜਾ ਮਰ ਗਿਆ ਜਾਂ ਕੋਈ ਬੰਦਾ ਮਰ ਗਿਆ ਤੇ ਜਿਹੜੀਆਂ ਸਾਰੀਆਂ ਬੁੱਢੀਆਂ ਸੀ ਨਾ, ਉਹ ਇਕੱਠੀਆਂ ਹੋ ਕੇ ਪਿੰਡ ਦੀਆਂ, ਹਾਏ ਹਾਏ ਵੇ ਵੇ ਮਰ ਗਿਆ ਵੇ, ਲੁੱਟ ਗਿਆ ਵੇ, ਸਾਲੇ ਦੇ ਅੱਖਾਂ 'ਚੋਂ ਹੰਝੂ ਨਹੀਂ ਨਿਕਲਦਾ। ਸਭ ਬਕਵਾਸ ਮੈਂ ਆਪਣੇ ਘਰ 'ਚ ਬੰਦ ਕਰਤਾ ਕੰਮ। ਸੋ ਮੈਂ ਸਮਝਦਾ ਇਹ ਸਭ ਢੋਂਗ ਹੈ, ਝੂਠ ਹੈ। ਉਹ ਜਿਉਂਦੇ ਜੀ ਤੁਸੀਂ ਕਿਸੇ ਨੂੰ ਪੁੱਛਦੇ ਨਹੀਂ, ਮਰ ਗਿਆ ਤਾਂ ਅੱਜ ਬੜਾ ਹੰਝੂ ਬਹਾ ਰਿਹਾ। ਮੈਂ ਸ਼ਰਤ ਲਾ ਕੇ ਕਹਿੰਦਾ ਵੀ ਨੜਿਨਵੇਂ ਪਰਸੈਂਟ ਬੰਦੇ ਇੰਡਸਟਰੀ ਵਿੱਚ ਬੜੇ ਖੁਸ਼ ਹੋਣਗੇ ਔਰ ਚੰਗਾ ਬਾਬਾ ਜਾਂਦਾ ਰਿਹਾ। ਇੱਥੇ ਕੋਈ ਉਹ ਤਾਂ ਵੇਟ ਕਰਦੇ ਨੇ, ਇਹ ਇੰਡਸਟਰੀ ਇਹੋ ਜਿਹੀ ਹੈ ਜੇ ਵੀ ਛੇਤੀ ਵੀ ਯੋਗਰਾਜ ਸਿੰਘ ਦਾ ਆਪਰੇਸ਼ਨ ਹੋਇਆ, ਉਹਨਾਂ ਨੇ ਇਹ ਨਹੀਂ ਪੁੱਛਣਾ ਵੀ ਜਿਉਂਦਾ ਕਿ ਮਰ ਗਿਆ। ਉਹ ਕਹਿੰਦੇ ਸਾਲਾ ਮਰਿਆ, ਮਰ ਗਿਆ, ਜੋ ਮਰ ਗਿਆ, ਮਰਿਆ ਕਿ ਨਹੀਂ ਮਰਿਆ, ਵੀ ਅਫਸੋਸ ਇੱਥੇ ਥੁੱਕ ਲਾਈ ਫਿਰਦੇ ਅੱਖਾਂ ਨੂੰ ਵੀ ਪੈ ਜਾਓ, ਮਿੰਟੋ ਮਿੰਟੀ ਰੋਈ, ਹਾਏ ਜੀ ਯੋਗਰਾਜ ਸਿੰਘ ਚਲਾ ਗਿਆ। ਸੋ ਆਹ ਸਾਡਾ ਹਾਲ ਹੈ ਔਰ ਸਾਨੂੰ ਜ਼ਿੰਦਗੀ ਦੇ ਵਿੱਚ ਸ਼ਰਮ ਆਉਣੀ ਚਾਹੀਦੀ ਆਪਣੇ ਆਪ ਨੂੰ। ਆਪਣੇ ਆਪਣੇ ਗਿਰੇਬਾਨਾਂ ਝਾਂਕੋ ਸਾਰੇ, ਫਿਰ ਇਹ ਗੱਲ ਦਾ ਜ਼ਾਹਿਰ ਕਰਿਓ, ਨਹੀਂ ਤਾਂ ਇਹੋ ਜਿਹੇ ਮਰਿਆ ਤੇ ਹੰਝੂ ਨਹੀਂ ਬਹਾਈਦੇ, ਕਿਉਂਕਿ ਝੂਠ ਹੈ ਤੇ ਝੂਠ ਤੇ ਕੋਈ ਪੈਰ ਨਹੀਂ ਹੋਇਆ।
ਬਹੁਤ ਵਧੀਆ ਗੱਲ ਕਹੀ।
ਆਪਾਂ ਨਾ ਇੱਕ ਦੀਵਾਲੀ ਦਾ ਸੈਗਮੈਂਟ।